ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs। ਮੈਂ ਕੁਝ ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਕਿ ਕਨੇਡਾ ਦੀ ਜਿਹੜੀ ਰੀਅਲ ਅਸਟੇਟ ਮਾਰਕੀਟ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮੰਦੀ ਛਾ ਚੁੱਕੀ ਹੈ ਤੇ ਕਹਿਣ ਦਾ ਮਤਲਬ ਵੀ ਇੰਨਾ ਜਿਹੜਾ ਹੈਗਾ ਪਿਛਲੇ ਤੀਹ ਸਾਲ ਦਾ ਰਿਕਾਰਡ ਟੁੱਟ ਚੁੱਕਿਆ ਹੈਗਾ ਤੇ ਲੋਕ ਆਪਦੇ ਘਰ ਵੇਚਣ ਨੂੰ ਮਜਬੂਰ ਹੋਏ ਪਏ ਆ। ਹੁਣ ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਤਣਾਅ ਤੇ ਆਰਥਿਕ ਗੈਰ ਯਕੀਨੀ ਨੇ ਲੋਕਾਂ ਦਾ ਲੱਕ ਤੋੜਤਾ। ਲੋਕ ਕੀ ਹੈ ਵਿਚਾਰੇ ਜਿਨ੍ਹਾਂ ਨੇ ਧੜਾ ਧੜ ਪ੍ਰਾਪਰਟੀ 'ਚ ਇਨਵੈਸਟ ਕੀਤੇ ਸੀਗੇ ਪੈਸੇ, ਉਹਨਾਂ ਨੇ ਆਪਦੇ ਮਕਾਨ ਸੇਲ 'ਤੇ ਲਾਤੇ ਆ। ਹੁਣ ਕੀ ਹੈ ਵੀ ਜਿਹੜੇ ਸੇਲ 'ਤੇ ਲੱਗੇ ਹੋਏ ਘਰ ਜ਼ਿਆਦਾ ਅਤੇ ਖਰੀਦਦਾਰ ਘੱਟ ਹੈ। ਹੁਣ ਖਰੀਦਦਾਰ ਕਿਉਂ ਘੱਟ ਹੈ? ਕਿ ਕਿਉਂਕਿ ਖਰੀਦਦਾਰਾਂ ਨੂੰ ਅੱਗੇ ਫਿਊਚਰ ਦੇ ਵਿੱਚ ਕੁਛ ਨਹੀਂ ਦਿਸਦਾ, ਉਹ ਬੇਯਕੀਨ ਹੋਏ ਪਏ ਆ ਵੀ ਅਸੀਂ ਜਿਹੜੇ ਇਸ ਟਾਈਮ 'ਤੇ ਲਵਾਂਗੇ ਘਰ ਤਾਂ ਕੀ ਉਹ ਮੁਨਾਫੇ ਵਾਲਾ ਸੌਦਾ ਰਹੂਗਾ। ਦੂਜੀ ਗੱਲ ਇਹ ਆ ਵੀ ਦਿਨੋਂ ਦਿਨ ਜਿਹੜੇ ਹੈਗੇ ਘਰਾਂ ਦੇ ਵਿੱਚ, ਮੈਂ ਜਿਵੇਂ ਪਹਿਲਾਂ ਕਹਿ ਚੁੱਕਿਆ, ਗਿਰਾਵਟ ਆ ਚੁੱਕੀ ਹੈ ਅਤੇ ਜਿਹੜਾ ਕਰੋਨਾ ਕਾਲ ਸਾਲ ਦੋ ਹਜ਼ਾਰ ਵੀਹ ਨੂੰ ਛੱਡ ਕੇ ਸਭ ਨਾਲੋਂ ਵੱਡਾ ਰਿਕਾਰਡ ਇਹ ਹੈ ਕਿ ਹੁਣ ਤੀਹ ਸਾਲ ਦਾ ਰਿਕਾਰਡ ਟੁੱਟ ਗਿਆ, ਇੰਨੀਆਂ ਜਿਹੜੀਆਂ ਹੈਗੀਆਂ ਕੀਮਤਾਂ ਥੱਲੇ ਡਿੱਗ ਚੁੱਕੀਆਂ। ਹੁਣ ਜਿਹੜਾ ਫਰਕ ਕੀ ਪਿਆ ਹੈਗਾ? ਹੁਣ ਫਰਕ ਇਹ ਹੈਗਾ ਵੀ ਜਿਹੜਾ ਦਸੰਬਰ ਤੋਂ ਲੈ ਕੇ ਹੁਣ ਤੱਕ ਚਾਰ ਪੁਆਇੰਟ ਚਾਰ ਫੀਸਦੀ ਜਿਹੜੀ ਹੈਗੀ ਕੀਮਤਾਂ ਘਟ ਚੁੱਕੀਆਂ ਹੈਗੀਆਂ ਅਤੇ ਇਹ ਜਿਹੜੀ ਹੈਗੀ ਆ ਜਿਹੜਾ ਇਹ ਘਾਟਾ ਹੈਗਾ, ਤੁਸੀਂ ਇੱਕ ਆਰ ਬੀ ਸੀ ਇਕਨੋਮਿਕਸ ਦੀ ਜਿਹੜੀ ਰਿਪੋਰਟ ਹੈ ਉਹਦੇ ਤੋਂ ਤੁਸੀਂ ਦੇਖ ਸਕਦੇ ਆ। ਬਕਾਇਦਾ ਉਹਨਾਂ ਨੇ ਡਿਟੇਲਡ ਜਿਹੜੀ ਰਿਪੋਰਟ ਆਪਦੀ ਛਾਪੀ ਹੈ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹ ਰਿਪੋਰਟ ਸਾਂਝੀ ਵੀ ਕਰ ਦਿੰਦਾ ਗਾ। ਅਤੇ ਟੋਰਾਂਟੋ ਦੇ ਵਿੱਚ ਮੰਦਾ ਹਾਲ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਵੈਨਕੂਵਰ ਦੇ ਵਿੱਚ ਵੀ ਇਸੇ ਤਰ੍ਹਾਂ ਲਗਾਤਾਰ ਕੀਮਤਾਂ ਘਟ ਰਹੀਆਂ। ਹੁਣ ਵੈਨਕੂਵਰ 'ਚ ਕੀ ਹੈ ਵੀ ਜਿਹੜਾ ਮੌਂਟਰੀਅਲ ਆ ਥੋੜ੍ਹਾ ਜਿਹਾ, ਉਹ ਥੋੜ੍ਹਾ ਜਿਹਾ ਸੱਥਰ ਆ, ਉੱਥੇ ਠੀਕ ਆ ਕੰਮ, ਪਰ ਜਿਹੜਾ ਟੋਰਾਂਟੋ ਅਤੇ ਵੈਨਕੂਵਰ ਦੇ ਵਿੱਚ ਬੁਰਾ ਹਾਲ ਹੈ ਵੀ ਕੀਮਤਾਂ ਜਿਹੜੀਆਂ ਦਿਨੋਂ ਦਿਨ ਘਰਾਂ ਦੀਆਂ ਘਟਦੀਆਂ ਜਾ ਰਹੀਆਂ, ਖਰੀਦਦਾਰ ਹੈ ਨਹੀਂ ਗੇ, ਮਜਬੂਰੀ ਬਸ ਘਰ ਲੋਕਾਂ ਦੇ ਘਰ ਵਿਹਲੇ ਪਏ ਆ, ਮਜਬੂਰੀ ਬਸ ਉਹਨਾਂ ਨੇ ਸੇਲ 'ਤੇ ਲਾਏ ਆ। ਪਰ ਸੇਲ 'ਤੇ ਲਾਉਣ ਨਾਲ ਹੋਊਗਾ ਕੀ? ਖਰੀਦਦਾਰ ਹੀ ਹੈ ਨਹੀਂ। ਜੇ ਖਰੀਦਦਾਰ ਹੈਗੇ ਆ ਤਾਂ ਉਹ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਸ਼ੰਕੇ ਆ ਵੀ ਅਸੀਂ ਲਈਏ ਕਿ ਨਾ ਲਈਏ। ਹੁਣ ਭਾਵੇਂ ਕਿ ਜਿਹੜਾ ਹੈਗਾ ਵਿਆਜ ਦਰਾਂ ਘੱਟ ਗਈਆਂ, ਪਰ ਫਿਰ ਵੀ ਜਿਹੜਾ ਹੈਗਾ ਖਰੀਦਦਾਰ ਨਹੀਂ ਹੈਗੇ। ਅਤੇ ਇਹਦੇ ਵਿੱਚ ਜਿਹੜਾ ਮੌਂਟਰੀਅਲ ਆ, ਮੌਂਟਰੀਅਲ ਦੇ ਵਿੱਚ ਥੋੜ੍ਹਾ ਜਿਹਾ ਹਜੇ ਸਿਸਟਮ ਠੀਕ ਹੈ, ਪਰ ਵੈਨਕੂਵਰ ਅਤੇ ਜਿਹੜਾ ਟੋਰਾਂਟੋ ਨੂੰ ਬਹੁਤ ਵੱਡੇ ਲੈਵਲ 'ਤੇ ਅਸਰ ਹੋਇਆ। ਦੋ ਹਜ਼ਾਰ ਵੀਹ ਤੋਂ ਪਹਿਲੀ ਵਾਰੀ ਹੋਇਆ ਕਿ ਜਿਹੜਾ ਇੰਨੀਆਂ ਜਿਹੜੀਆਂ ਕੀਮਤਾਂ ਥੱਲੇ ਚਲੀਆਂ ਗਈਆਂ। ਅਤੇ ਸਭ ਨਾਲੋਂ ਇੱਕ ਵੱਡੀ ਗੱਲ ਇਹ ਹੈ ਵੀ ਜਿਹੜੀ ਕੀਮਤਾਂ 'ਚ ਗਿਰਾਵਟ ਆ ਰਹੀ ਹੈ ਰੀਅਲ ਅਸਟੇਟ 'ਚ, ਇਹ ਲਗਾਤਾਰ ਜਾਰੀ ਰਹੂਗੀ। ਇਹ ਬੁੱਧੀਜੀਵੀਆਂ ਦਾ ਕਹਿਣ ਦਾ ਵੀ ਇਹਦੇ 'ਚ ਹਜੇ ਜਿਹੜੀ ਹੈਗੀ ਆ ਪੂਰਤੀ ਜਾਂ ਵਾਪਸੀ ਦੇ ਅਸਾਰ ਬਿਲਕੁਲ ਨਾ ਮਾਤਰ ਹੈਗੇ ਆ। ਹੁਣ ਬਾਕੀ ਜਿਵੇਂ ਰੌਲਾ ਪਿਆ ਹੋਇਆ, ਜਿਵੇਂ ਦੋ ਇੰਡਸਟਰੀਆਂ ਸੀਗੀਆਂ ਮੇਨ, ਇੱਕ ਟਰੱਕਿੰਗ ਸੀਗੀ ਅਤੇ ਇੱਕ ਜਿਹੜੀ ਰੀਅਲ ਅਸਟੇਟ ਸੀ, ਉਹ ਦੋਨੇ ਹੀ ਦਿਨੋਂ ਦਿਨ ਉਹਨਾਂ ਦਾ ਪਤਨ ਹੁੰਦਾ ਜਾ ਰਿਹਾ ਅਤੇ ਜਿਹੜਾ ਇਹ ਪਤਨ ਆ ਲੋਕਾਂ ਨੂੰ ਅੰਦਰੋਂ ਅੰਦਰ ਹੀ ਡਰਾ ਰਿਹਾ ਵੀ ਅਸੀਂ ਕਰੀਏ ਕੀ। ਜਿਨ੍ਹਾਂ ਵਿਚਾਰਿਆਂ ਨੇ ਆਪਦੀ ਇਨਵੈਸਟਮੈਂਟ ਜਿਨ੍ਹਾਂ ਨੇ ਆਪਦਾ ਇਨਵੈਸਟਮੈਂਟ, ਚੰਗਾ ਪੈਸਾ ਇਨਵੈਸਟ ਕੀਤਾ ਸੀ, ਉਹ ਵੀ ਜਿਹੜਾ ਹੈਗਾ ਹੁਣ ਘਬਰਾਏ ਹੋਏ ਆ। ਉਹਨਾਂ ਦੀ ਲੋਕਾਂ ਦੀ ਨੀਂਦ ਉੱਡੀ ਹੋਈ ਆ ਵੀ ਹੁਣ ਕਰੀਏ ਕੀ। ਪਰ ਜਿਹੜਾ ਇਹ ਹਾਲ ਹੈ, ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਆ, ਇਹ ਹਾਲ ਨੂੰ ਹਾਲਾਤਾਂ ਨੂੰ ਸੁਧਰਨ 'ਚ ਕਾਫੀ ਟਾਈਮ ਲੱਗੂਗਾ। ਪਰ ਇਹ ਕਿੰਨਾ ਟਾਈਮ ਲੱਗੂਗਾ? ਪੰਜ ਸਾਲ ਵੀ ਲੱਗ ਸਕਦੇ ਆ, ਦਸ ਵੀ ਲੱਗ ਸਕਦੇ ਆ, ਜ਼ਿਆਦਾ ਵੀ ਲੱਗ ਸਕਦੇ ਆ। ਪਰ ਜਿਹੜੇ ਹਾਲਾਤ ਜੇ ਇੱਦਾਂ ਹੀ ਚੱਲੇ ਗਏ ਤਾਂ ਜਿਹੜਾ ਹੈਗਾ ਕਾਫੀ ਜਿਹੜਾ ਆਰਥਿਕ ਮੰਦੀ ਦਾ ਕਨੇਡਾ ਦੇ ਵਿੱਚ ਲੋਕਾਂ ਨੂੰ ਸਾਹਮਣਾ ਕਰਨਾ ਪੈ ਸਕਦਾ। ਸਤਿ ਸ਼੍ਰੀ ਅਕਾਲ।